ਮੈਂ ਕਈ ਕਹਿੰਦੇ ਦੇਖੇ ਨੇ, ਗਊ ਸਾਡੀ ਮਾਤਾ ਹੈ। ਲੈ ਕਮਾਲ ਦੀ ਗੱਲ ਹੈ, ਗਾਂ ਬੰਦੇ ਦੀ ਮਾਂ ਕਿਵੇਂ ਹੋਈ? ਤੁਸੀਂ ਦੱਸ ਦਿਓ ਭਾਈ। ਹਾਂ, ਕੋਈ ਸ਼ੱਕ ਨਹੀਂ, ਦੁੱਧ ਦੇਣ ਵਾਲਾ ਪਸ਼ੂ ਸੰਭਾਲਣ ਯੋਗ ਹੈ, ਪਰ ਪਸ਼ੂ ਪੂਜਣ ਯੋਗ ਨਹੀਂ, ਪੂਜਣ ਯੋਗ ਨਹੀਂ। ਹਾਂ, ਜੇ ਕੋਈ ਸੱਚੀ ਗੱਲ ਨਹੀਂ ਮੰਨਣਾ ਚਾਹੁੰਦਾ ਭਾਈ, ਨਾ ਮੰਨੇ, ਉਹ ਤਾਂ ਵੱਖਰੀ ਗੱਲ ਹੈ। ਜੇ ਕੋਈ ਪਸ਼ੂ ਨੂੰ ਮਾਂ ਮੰਨ ਕੇ ਪਸ਼ੂ ਜਗਤ ਸ਼ਾਮਲ ਹੋਣਾ ਚਾਹੁੰਦਾ, ਕਿਸੇ ਦੀ ਮਰਜ਼ੀ, ਸਾਨੂੰ ਕੀਤਾ ਜੇ। ਪਰ ਦੱਸ ਦਿਓ, ਜੇ ਤੁਹਾਡੇ ਕੋਲੇ ਹੈਗਾ ਦੱਸ ਦਿਓ ਵੀ ਪਸ਼ੂ ਬੰਦੇ ਦੀ ਮਾਂ ਕਿਵੇਂ ਹੋ ਸਕਦਾ ਹੈ। ਇੱਕ ਥਾਂ ਤੇ ਗੱਲ ਪੁੱਛ ਲਈ, ਵਰਤੀ ਗੱਲ ਦੱਸਾਂ, ਕਿ ਹੁਣ ਵਿੱਚ ਬਥੇਰੇ ਮਿਲਦੇ ਆ ਤਰ੍ਹਾਂ ਤਰ੍ਹਾਂ ਦੇ, ਰੋਜ਼ ਥਾਂ ਥਾਂ ਦੀਵਾਨ ਹੁੰਦੇ ਆ। ਇੱਕ ਥਾਂ ਮੈਂ ਕਹਿਤਾ, ਮੈਂ ਕਿਹਾ ਸੰਗਤ ਵਿੱਚੋਂ ਕੋਈ ਦੱਸਣਾ ਚਾਹੁੰਦਾ ਹੈ ਵੀ ਗਾਂ ਮਾਂ ਕਿਵੇਂ ਹੋ ਗਈ? ਇੱਕ ਨੇ ਹੱਥ ਖੜਾ ਕਰਤਾ। ਮੈਂ ਸਟੇਜ ਤੇ ਆ ਜਾ। ਕਹਿੰਦਾ ਇੱਥੋਂ ਹੀ ਦੱਸ ਦੇਣਾ। ਉਹ ਚੱਲ ਉੱਚੀ ਬੋਲ ਕੇ ਦੱਸ ਦੇ। ਬਾਂਹ ਖੜੀ ਕਰਕੇ ਪਤਾ ਕੀ ਕਹਿੰਦਾ, ਵਰਤੀ ਗੱਲ ਆ ਦੀਵਾਨਾਂ ਦੀ, ਕਹਿੰਦਾ ਦੁੱਧ ਦਿੰਦੀ ਆ ਜੀ। ਜਦੋਂ ਇੰਨਾ ਕਿਹਾ ਤੇ ਮੈਂ ਵੀ ਉਸੇ ਵਾਲੀ ਟਿਊਨ 'ਚ ਹੀ ਬੋਲਿਆ, ਮੈਂ ਕਿਹਾ ਜਵਾਬ ਗਲਤ ਹੈ ਜੀ। ਕਹਿੰਦਾ ਕਿਵੇਂ? ਮੈਂ ਕਿਹਾ ਦੁੱਧ ਤਾਂ ਮੱਝ ਵੀ ਦਿੰਦੀ ਆ। ਉਹ ਬੋਲੀ ਐ ਸੀ, ਬੱਕਰੀ ਵੀ ਦਿੰਦੀ ਆ, ਬੱਕਰੀ ਮਾਤਾ ਕਿਉਂ ਨਹੀਂ, ਮੱਝ ਮਾਤਾ ਕਿਉਂ ਨਹੀਂ? ਫਿਰ ਕਹਿੰਦਾ ਠੀਕ ਹੈ। ਐਂ ਚੱਲ ਪਈ ਗੱਲ ਦੀਵਾਨ 'ਚ, ਮੇਰਾ ਸੁਭਾਅ ਏਦਾਂ ਹੀ ਹੈ ਮੇਰਾ। ਫਿਰ ਚੁੱਪ ਕਰ ਗਿਆ। ਮੈਂ ਬੱਕਰੀ ਨੂੰ ਮਾਂ ਕਿਉਂ ਨਹੀਂ ਕਹਿੰਦੇ? ਬੱਕਰੀ ਗਰੀਬ ਦੇ ਹੁੰਦੀ ਹੈ, ਗਰੀਬ ਦੀ ਬੱਕਰੀ ਨੂੰ ਮਾਂ ਕਿਹੜਾ ਕਹੇ? ਬੋਲੋ ਸਤਨਾਮ। ਆਹੋ, ਚਲੋ, ਤਾਂ ਤੇ ਇਦਾਂ ਕੋਈ ਪਸ਼ੂ ਬੰਦੇ ਦੀ ਮਾਂ ਨਹੀਂ ਹੋ ਸਕਦਾ, ਯਾਦ ਰੱਖਿਓ ਇਸ ਗੱਲ। ਪਰ ਜੇ ਕੋਈ ਮੰਨਦਾ ਹੈ ਤਾਂ ਇਹ ਜ਼ਰੂਰ ਕਹਾਂਗੇ ਅਸੀਂ, ਜਿਹੜੇ ਗਾਂ ਨੂੰ ਮਾਂ ਮੰਨਦੇ ਆ, ਉਹ ਗਾਂ ਨੂੰ ਮਾਂ ਮੰਨਣ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੀ ਮਾਂ ਨੂੰ ਸੰਭਾਲਣ ਦੀ ਕਿਰਪਾ ਕਰੋ, ਕਿਉਂਕਿ ਮਾਂ ਜਿਹਨੂੰ ਤੁਸੀਂ ਮਾਂ ਕਹਿੰਦੇ ਹੋ, ਅਸੀਂ ਤਾਂ ਗਾਂ ਨੂੰ ਇੱਕ ਪਸ਼ੂ ਸਮਝਦੇ ਹਾਂ, ਪਰ ਜਿਹੜਾ ਮਾਂ ਕਹਿੰਦਾ ਉਹਨੂੰ ਤਾਂ ਕਹਿਣਾ ਪਊ ਤੇਰੀ ਮਾਂ, ਕਿ ਅਸੀਂ ਤਾਂ ਮੰਨਦੇ ਨਹੀਂ। ਉਹਨੂੰ ਕਹਿਣਾ ਪਊਗਾ, ਵੀਰ ਜੀ ਤੁਹਾਡੀ ਮਾਂ ਲੋਕਾਂ ਦੀਆਂ ਗੱਡੀਆਂ 'ਚ ਵੱਜਦੀ ਫਿਰਦੀ ਹੈ, ਵੀਰ ਜੀ ਤੁਹਾਡੀ ਮਾਂ ਕਿਸਾਨਾਂ ਦੀਆਂ ਫਸਲਾਂ ਉਜਾੜਦੀ ਫਿਰਦੀ ਹੈ, ਵੀਰ ਜੀ ਤੁਹਾਡੀ ਮਾਂ ਰੂੜੀਆਂ ਤੇ ਲਿਫਾਫੇ ਫਰੋਲਦੀ ਫਿਰਦੀ ਹੈ, ਵੀ ਕੀ ਹੈ ਕੇਲਿਆਂ ਦੇ ਛਿਲਕੇ ਲੱਭ ਜਾਣ ਕਿਸੇ ਲਿਫਾਫੇ ਚੋਂ। ਤੇ ਆਪਣੀ ਮਾਂ ਨੂੰ ਸਤਿਕਾਰ ਨਾਲ ਆਪਣੇ ਘਰ ਸੰਭਾਲਣ ਦੀ ਕਿਰਪਾ ਕਰੋ ਜੀ। ਬੋਲੋ ਸਤਨਾਮ। ਨਲਾਇਕ ਪੁੱਤ ਹੁੰਦੇ ਆ ਜਿਨ੍ਹਾਂ ਦੀ ਮਾਂ ਸੜਕਾਂ ਤੇ ਰੁਲੇ, ਨਲਾਇਕ ਪੁੱਤ ਹੁੰਦੇ ਆ। ਇੱਕ ਥਾਂ ਕੋਈ ਗੱਲ ਚੱਲੀ ਸੀ ਕਿਸੇ ਵਿਸ਼ੇ ਦੇ ਉੱਤੇ, ਮੈਂ ਕਹਤਾ ਆਵਾਰਾ ਪਸ਼ੂਆਂ ਦੀ ਬੜੀ ਸਮੱਸਿਆ ਆਈ ਹੋਈ ਹੈ। ਇੱਕ ਮੇਰੇ ਕੋਲ ਮਗਰੋਂ ਆ ਗਿਆ, ਕਹਿੰਦਾ ਜੀ ਆਵਾਰਾ ਪਸ਼ੂ ਨਾ ਕਿਹਾ ਕਰੋ। ਮੈਂ ਹੋਰ ਕੀ ਕਿਹਾ ਕਰਾਂ? ਕਹਿੰਦਾ ਬੇਸਹਾਰਾ ਕਿਹਾ ਕਰੋ। ਬੇਸਹਾਰਾ? ਮੈਂ ਪੁੱਤਾਂ ਦੇ ਹੁੰਦੇ ਮਾਂ ਬੇਸਹਾਰਾ ਕਿਵੇਂ ਹੋ ਜੂਗੀ? ਫਿਰ ਤੁਰ ਗਿਆ। ਮੈਂ ਨਲਾਇਕ ਕਹਿ ਸਕਦੇ ਹਾਂ, ਨਲਾਇਕ ਪੁੱਤ, ਪੁੱਤ ਰਹਿਣ ਕੋਠੀਆਂ 'ਚ ਤੇ ਮਾਂ ਲੋਕਾਂ ਦੀਆਂ ਕਾਰਾਂ 'ਚ ਵੱਜਦੀ ਫਿਰੇ। ਇਹੀ ਧਰਮ ਹੈ? ਇਹੀ ਧਰਮ ਹੈ? ਸਮੱਸਿਆ ਦੀ ਗੱਲ ਕੀਤੀ ਹੈ, ਤੁਸੀਂ ਬੋਲਦੇ ਨਹੀਂ ਕਿ ਦੱਸੋ ਗਲਤ ਮੈਂ ਗੱਲ ਕਰੀ ਕੀਤੀ ਹੈ ਕਿ ਮਾਂ ਤਾਂ ਸੰਭਾਲੋ।
ਮਾਂ, ਹੁਣ ਤਾਂ ਜਾਣੀ ਕਿ ਤੁਹਾਨੂੰ ਪਤਾ ਪਿਓ ਵੀ ਬਹੁਤ ਫਿਰਦੇ ਆ, ਮੈਂ ਤੁਹਾਨੂੰ ਕਿਹਾ ਇੱਕ ਮਾਂ ਇੱਕ ਪਿਓ ਜੋੜਾ ਲੈ ਜਾਇਆ ਕਰੋ। ਬੋਲੋ ਸਤਨਾਮ। ਉਹ ਇੱਕ ਇੱਕ ਜੋੜਾ ਹੀ ਲੈ ਜਾਓ, ਮੁਸ਼ਕਲ ਹੱਲ ਹੋ ਜੇ। ਕਿੰਨੀਆਂ ਮੌਤਾਂ ਹੋ ਗਈਆਂ, ਕਿੰਨੀਆਂ ਗੱਡੀਆਂ ਫੁੱਟ ਗਈਆਂ, ਕਿੰਨਾ ਨੁਕਸਾਨ, ਕਿਸਾਨ ਵੀ ਰਾਤਾਂ ਨੂੰ ਉੱਥੇ ਬੈਠੇ ਰਹਿੰਦੇ ਨੇ ਖੇਤਾਂ 'ਚ, ਹਨਾ, ਪੋਹ ਮਾਘ ਦੀਆਂ 'ਚ, ਹਨਾ। ਸੋਚੋ ਜਰਾ, ਬੜਾ ਤੰਗ ਕੀਤਾ ਹੈ ਮਾਂ ਨੇ। ਮਾਂ ਤੰਗ ਨਹੀਂ ਕਰਦੀ ਹੁੰਦੀ ਵੈਸੇ, ਪਤਾ ਨਹੀਂ ਕੈਸੀ ਮਾਂ ਇਹ, ਸੜਕ ਦੇ ਵਿਚਾਲੇ ਹੀ ਖੜ੍ਹ ਜਾਂਦੀ ਐ, ਐ ਨਹੀਂ ਮੇਰੇ ਪੁੱਤ ਆਉਂਦੇ ਪਰੇ ਹੋ ਜਾਣ ਸੜਕ ਤੋਂ। ਹਾਂਜੀ, ਗੱਡੀ ਠਾਹ ਦੇਣੀ ਵਿੱਚ ਜਾ ਕੇ। ਦੱਸੋ, ਦੱਸੋ। ਇੱਕ ਹੋਰ ਵੀ ਗੱਲ ਦੱਸਾਂ, ਇੱਥੇ ਦੋਗਲੀ ਨੀਤੀ ਵੀ ਚੱਲਦੀ ਹੈ। 10 ਅਗਸਤ, ਬਸ ਅੱਜ 12 ਹੋ ਗਈ ਹੈ ਨਾ, 10 ਅਗਸਤ ਦੇ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਦਿੱਲੀ, ਉਹ ਮੈਂ ਰੱਖ ਲਈਆਂ ਅਖਬਾਰਾਂ ਫੋਟੋ ਸਟੇਟ ਕਰਾ ਕੇ ਨੈੱਟ ਤੋਂ। ਇੰਡੀਆ ਦਾ ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਗਊ ਮਾਸ ਐਕਸਪੋਰਟ ਕਰਨ ਦੇ ਵਿੱਚ, ਬਾਹਰ ਭੇਜਣ ਚ, ਪੰਜਾਬੀ ਚ ਕਹਿ ਲਓ, ਪਹਿਲਾ ਨੰਬਰ ਆਇਆ ਹੈ। ਬੋਲੋ ਸਤਨਾਮ। ਅੰਦਰ ਖਾਤੇ ਕੀ ਚੱਲ ਰਿਹਾ ਇਹਦਾ ਮਤਲਬ? ਉੱਥੇ ਦੀ ਹਿੰਦੂ ਅਖਬਾਰ ਦਾ ਨਾਮ ਵੀ ਦੀ ਹਿੰਦੂ ਹੈ। ਮੇਨ ਪੰਨੇ ਤੇ ਖਬਰ ਕੀ ਹੈ? ਅੰਗਰੇਜ਼ੀ ਦਾ ਅਖਬਾਰ ਹੈ, ਅੰਗਰੇਜ਼ੀ 'ਚ ਦੱਸਾਂ ਕੀ ਲਿਖਿਆ ਹੈ। ਕਹਿੰਦੇ, "India is on top for exporting beef." Main ਪੰਨੇ ਦੀ ਖਬਰ ਹੈ ਜੀ। ਇੱਕ ਹੋਰ ਖਬਰ ਹੈ ਦੀ ਟਾਈਮਜ਼ ਆਫ ਇੰਡੀਆ, ਉਹਦੇ ਉੱਤੇ ਲਿਖਿਆ ਹੋਇਆ ਹੈ ਕਿ 44% ਵੀ 44% ਐਕਸਪੋਰਟਿੰਗ ਜਿਹੜੀ ਸੀ ਉਹ ਵੱਧ ਗਈ, ਮਤਲਬ ਇਨ ਯਾਨੀ ਕਿ 4 ਇਅਰ, ਉਹਦੇ ਚ ਲਿਖਿਆ, ਪਿਛਲੇ 4 ਸਾਲਾਂ ਦੇ ਵਿੱਚ ਗਊ ਦਾ ਮਾਸ ਬਾਹਰ ਭੇਜਣ ਦੀ ਜਿਹੜੀ ਦਰ ਸੀ 44% ਵੱਧ ਗਈ। ਤੇ 2014 ਦੇ ਵਿੱਚ 4.8 ਬਿਲੀਅਨ ਡਾਲਰ ਦੀ ਆਮਦਨ ਹੋਈ ਭਾਰਤ ਨੂੰ ਗਊ ਮਾਸ ਦੇ ਵਿੱਚੋਂ। ਬੋਲੋ ਸਤਨਾਮ। ਕਿੰਨੇ ਜੀ? 4.8 ਬਿਲੀਅਨ ਡਾਲਰ। ਹਾਂਜੀ, ਦੂਜਾ ਨਕਸ਼ਾ ਇਹ ਹੈ, ਦੂਜਾ ਨਕਸ਼ਾ ਇਹ ਹੈ। ਤੇ ਆਹ ਸਾਡੇ ਬਠਿੰਡੇ ਵੱਡਾ ਜੈਨੀ ਕਹਾਉਣ ਵਾਲੇ ਤੋਂ ਪਤਾ ਨਹੀਂ ਕਿੰਨੇ ਪੀਪੇ ਗਊ ਦੀ ਚਰਬੀ ਦੇ ਫੜੇ ਸੀ ਉਹਦੀ ਫੈਕਟਰੀ ਚੋਂ। ਗਊ ਦੀ ਚਰਬੀ ਦੇ। ਕਹਾਉਂਦਾ ਕੀ ਸੀ? ਜੈਨੀ। ਜੈਨੀ ਕਹਾਉਣ ਵਾਲਾ। ਕਿ ਜੇ ਕਿਤੇ ਉਹ ਫੈਕਟਰੀ ਕਿਸੇ ਸਿੱਖ ਦੀ ਹੁੰਦੀ ਤਾਂ ਇਹਨਾਂ ਨੇ ਫੈਕਟਰੀ ਵੀ ਅੱਗ ਲਾ ਦੇਣੀ ਸੀ, ਘਰ-ਬਾਰ ਵੀ ਫੂਕ ਦੇਣਾ ਸੀ, ਪਰ ਉਹ ਜੈਨੀ ਕਹਾਉਣ ਵਾਲੇ ਦਾ ਨਾ ਫੈਕਟਰੀ ਫੂਕੀ, ਨਾ ਘਰ ਫੂਕਿਆ। ਬੋਲੋ ਸਤਨਾਮ। ਕੋਲੋਂ ਨਹੀਂ ਮੈਂ ਗੱਲ ਕੀਤੀ। ਚਲੋ, ਰੱਖੋ ਵਿਚਾਰ।